ਸੋ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਦਾਸੀ ਕਿ ਮਸ਼ਹੂਰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੀ ਮਾਤਾ ਚਰਨਕੌਰ ਦੇ ਬਿਆਨਾਂ ਦੇ ਆਧਾਰ ਤੇ ਮਾਨਸਾ ਪੁਲਿਸ ਨੇ ਇੱਕ ਕੰਪਨੀ ਸਮੇਤ ਤਿੰਨ ਦੇ ਖਿਲਾਫ ਕੇਸ ਦਰਜ ਕੀਤਾ ਹੈ ਇਹ ਕਾਰਵਾਈ ਧੋਖਾਧੜੀ ਦੇ ਦੋਸ਼ਾਂ ਨੂੰ ਲੈ ਕੇ ਕੀਤੀ ਗਈ ਹੈ ਪਿਛਲੇ ਹਫਤੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੇ ਮਾਨਸਾ ਦਵਚ ਐਸਐਸਪੀ ਦਫਤਰ ਦੇ ਬਾਹਰ ਫਰਸ਼ ਤੇ ਬੈ ਕੇ ਤਰਨਾ ਪ੍ਰਦਰਸ਼ਨ ਕੀਤਾ ਸੀ ਉਹਨਾਂ ਨੇ ਦੋਸ਼ ਲਾਇਆ ਸੀ ਕਿ ਕੰਪਨੀ ਉਹਨਾਂ ਦੇ ਨਾਲ ਧੋਖਾਧੜੀ ਕਰ ਰਹੀ ਹੈ ਉਹਨਾਂ ਨੇ ਕਿਹਾ ਕੰਪਨੀ ਦੇ ਮਾਲਕਾ ਉਹਨਾਂ ਦੇ ਮਰਹੂਮ بیٹے ਸਿੱਧੂ ਮੂਸੇਵਾਲੇ ਦੀ ਕਮਾਈ ਖਾਰੇ ਨੇ ਉਹਨਾਂ ਨੂੰ ਹਿਸਾਬ ਵੀ ਨਹੀਂ ਦਿੱਤਾ ਜਾ ਰਿਹਾ ਇਸ ਦੌਰਾਨ ਹੀ ਉਹਨਾਂ ਨੇ 30 ਕਰੋੜ ਦੀ ਹੀਰਾ ਫਿਰੀ ਦੇ ਦੋਸ਼ ਲਾਏ ਇਸ ਦੌਰਾਨ ਸਿੱਧੂ ਦੇ ਪਿਤਾ ਬਲਕੌਰ ਸਿੰਘ ਨੇ ਪੁਲਿਸ ਅਤੇ ਵੀ ਕਈ ਸਵਾਲ ਚੱਕੇ ਇਸ ਵਿਰੋਧ ਪ੍ਰਦਰਸ਼ਨ ਤੋਂ ਬਾਅਦ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ ਮਾਨਸਾ ਦੇ ਥਾਣਾ ਸਦਰ ਪੁਲਿਸ ਨੇ ਚਰਨਕੌਰ ਦੇ ਬਿਆਨਾਂ ਤੇ ਇੱਕ ਕੰਪਨੀ ਦੇ ਨਾਲ ਗੁਰਪ੍ਰੀਤ ਸਿੰਘ ਅਤੇ ਸ਼ਬੀਰ ਮੋਮਨ ਦੇ ਖਿਲਾਫ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਧਰਨੇ ਤੇ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਉਹ ਵਨ ਡਿਜੀਟਲ ਕੰਪਨੀ ਅਤੇ ਉਸ ਦੇ ਮੈਨੇਜਰ ਬੰਤੀ ਬੈਸ ਦੇ ਖਿਲਾਫ ਕਾਰਵਾਈ ਦੀ ਕਰ ਨਹੀਂ ਲekin June 2025 ਤੋਂ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਇਸ ਦੇ ਨਾਲ ਹੀ ਉਹਨਾਂ ਨੇ ਹੋਰ ਵੀ ਕਈ ਦੋਸ਼ ਲਗਾਏ ਸਨ ਸੋ ਹੁਣ ਸਿੱਧੂ ਮੂਸੇਵਾਲੇ ਦੀ ਮਾਤਾ ਦੀ ਸ਼ਿਕਾਇਤ ਤੇ ਐ ਜਿਹੜੀ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਇੱਕ ਕੰਪਨੀ ਅਤੇ ਸ਼ਬੀਰ ਸਮੇਤ ਤਿੰਨ ਨਾਮਜ਼ਦ ਕੀਤੇ ਗਏ ਨੇ 30 ਕਰੋੜ ਦੀ ਹਿਰਾਫੇਰੀ ਦੇ ਦੋਸ਼ ਲਾਏ ਗਏ ਨੇ ਪਲੇਟ ਅੱਜ ਨਹੀਂ ਲੈ ਕੇ ਆਇਆ ਬੇਟਾ ਕੰਪਲੀਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫੋਲੋਅ ਅਪ ਲੈਣ ਦੀ ਉਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ ਸਾਰੀ ਇਨਕੁਆਰੀ ਹੋ ਗਈ ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ ਪ੍ਰਾਈਵੇਟ ਐਕਸਪਰਟ ਹਾਇਰ ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ ਚਲੋ ਕੰਪਲੇਂਟਾ ਨਹੀਂ ਤਾਂ ਮੰਨ ਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ-ਵੱਡੀਆਂ ਇਲੈਕਸ਼ਨ ਵਰਾ ਹੋ ਕੇ ਟਾਰਾ ਮਾਰਦੇ ਫਿਰਦੇ ਆ ਬਾਹਰ ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ ਉਹਨਾਂ ਦੀ ਸ਼ਹਿਰ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਪੱਥਰ ਤੇ ਬੈਠਣ ਨੂੰ ਤਿਆਰ ਹੋਏ ਆ ਅਸੀਂ ਅੱਜ ਮਾਨ ਸਾਹਿਬ ਪੁਲਿਸ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲੈ ਕੇ ਲੈ ਲਓ ਸਾਡੇ ਕੋਲੇ ਦੇਣ ਨੂੰ ਹੈ ਨਹੀਂ ਸਾਡਾ ਕਮਾਈ ਵਾਲਾ ਮਾਰਤਾ ਅਸੀਂ ਕਿੱਥੋਂ ਦੇਈਏ ਇਹਨਾਂ ਨੂੰ ਪੈਸੇ ਅੱਗੇ ਕੰਪਲੇਂਟ ਕੀ ਸੀਗੀ ਕੰਪਲੇਂਟ ਕੀ ਆ ਬਾਈ ਜੀ ਮੈਂ ਦੋ ਕੰਪਨੀਆਂ ਦੇ ਮਾਲਕਾਂ ਮੀਆਂ ਬੀਬੀ ਅਸੀਂ ਪੁੱਤ ਜਿਹੜੇ ਜਵਾਕ ਨਹੀਂ ਕੰਪਨੀਆਂ ਸੀ ਸਾਨੂੰ 2 ਸਾਲ ਤੋਂ ਹੋ ਗਏ 2.5 ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ ਨਹੀਂ ਦੇ ਰਿਹਾ ਉਹ ਸਾਨੂੰ ਪਰੰਤੂ ਪੁਲਿਸ ਨੂੰ ਕਿਹਾ ਯਾਰ ਇੱਕ ਕਿਸੇ ਦੇ 10000 ਦੀ ਕੰਪਲੀਟ ਹੋਵੇ ਪੁਲਿਸ 420 ਦਾ ਪਰਚਾ ਦੇ ਦਿੰਦੀ ਆ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਦ ਦੇ ਵਿੱਚ ਡਿੱਗੀ ਪਈ ਹੈ ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਏ ਪੈਨੂੰ ਐਸਐਸਪੀ ਸਾਹਿਬ ਦੇ ਟੇਬਲ ਤੇ ਆਏ ਮੇਰਾ ਫਾਰੀ ਡਾ ਕੇ ਦੇਖ ਲੈਨੇ ਮੇਰਾ ਲਫਾਫਾ ਪਰੇ ਸਿੱਟ ਦਿੰਦੇ ਨੇ ਮੈਂ ਪੌੜੀਆਂ ਛੜ ਛੜ ਕੇ ਨਾ ਬਿਜਾ ਮੈਂ 12 ਗੋਲੀਆਂ ਖਾ ਕੇ ਚੱਲਦਾ ਤੜਕੇ ਘਰੋਂ ਸਭ ਵਿਰਧ ਬੋਲਦੇ ਤਾਂ ਵੀ ਦਮ ਖੁੱਲ ਜਾਂਦਾ ਜਦ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਹਾਰ ਸਾਡੀ ਕੰਪਲੇਂਟ ਗਲਤ ਹੈ ਸਾਨੂੰ ਕਹੇ ਦਿਓ ਕਿ ਗਲਤ ਹੈ ਕਿ ਲੈ ਜਾਓ ਮੁੜ ਕੇ ਨਹੀਂ ਕਿ ਐਫ ਆਈ ਆਰ ਕਰਨ ਦੇ ਮੁਕਾਬਲ ਨਹੀਂ ਹੈਗੀ ਹਕ ਤਾਂ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਤੇ ਕੀ ਹੈਗਾ ਸਾਰਾ ਮਸਲਾ ਉਹਦੇ ਚ ਬੰਟੀ ਬੈਂਸ ਹੈ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦੋ ਕੋਈ ਗੱਲ ਨਹੀਂ ਬਾਕੀ ਦੋਤੇ ਤਾਂ ਦੇ ਦਿਓ ਸ਼ਬੀਰ ਮੋਮਿਨ ਹੈ ਗੁਰਪ੍ਰੀਤ ਹੈ ਜਿਹਨਾਂ ਦੀ ਬੰਡ ਡਿਜੀਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਦੇ ਮੈਂ ਕਹਿੰਦਾ ਜਿਹੜਾ ਤੁਹਾਡਾ ਚਿਹਤਾ ਕੱਢ ਦਿਓ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਪਰ ਜੇ ਤੁਸੀਂ ਜਿੰਨੂ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ ਐਫ ਆਈ ਆਰ ਦੇ ਦਿਓ ਕੀ ਹੋ ਜਾਣਾ ਤੁਹਾਡੀ ਅਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਕੰਮ ਕੀਤਾ ਬਾਈ ਸਾਨੂੰ ਖਤਮ ਕਰਨਾ ਚਾਹੁੰਦੇ ਆ ਜਿਵੇਂ ਮੇਰੇ ਬੱਚੇ ਨੂੰ ਮਰਵਾਤਾ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁੱਟੇ ਤੱਕ ਦੇਤੀਆਂ ਦੋਸ਼ੀਆਂ ਨਹੀਂ ਆ ਸਾਨੂੰ ਪਹਿਲਾਂ ਤਿੰਨ ਐਸਐਸਟੀ ਬਦਲ ਗਏ ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ ਆਹ ਫਾਈਲ ਤਿਆਰ ਹੈ ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਆ ਉਦੋਂ ਸਾਡੇ ਨੂੰ ਉਹ ਫਾਈਲ ਦਿਖਾ ਦਿੰਦੇ ਆ ਉਹਨਾਂ ਦੇ ਖੱਟੇ-ਖੱਟੇ ਫੀਤੇ ਜੇ ਪਾਏ ਹੋਏ ਨੇ ਉਹ ਸਾਡੇ ਅੱਗੇ ਰੱਖ ਦਿੰਦੇ ਆ ਉਦੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ ਹੁਣ ਮੈਂ ਮੈਂ ਏ ਦੀ ਜਿਹੜੇ ਅਰਾਏ ਸਾਹਿਬ ਕੋਲੋਂ ਚੱਲਿਆ ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਨ ਦਾ ਫਾਲੋਅ ਅਪ ਲਵਾਂ ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ ਮੇਰਾ ਮੈਸੇਜ ਦੇਖ ਵੀ ਲੈਂਦੇ ਚੁੱਪ ਮੈਂ ਇਹਨੂੰ ਐ ਇੱਕ ਤੁਹਾਡੇ ਪ੍ਰੈਸ ਦੇ ਮਾਦਮ ਨੇ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰ ਮੈਂ ਤੁਹਾਡੇ ਤੋਂ ਮੰਗਦਾ ਕਿ ਮੈਂ ਤੁਹਾਨੂੰ ਟੈਕਸ ਦਿੰਨਾ ਜੇ ਮੇਰੇ ਪੁੱਤ ਦੀ 2 ਰੁਪਏ ਕਮਾਉਣਾ ਕਿਤੋਂ ਤੁਸੀਂ ਮੇਰੇ ਨਾਲ ਬੁਰਾ ਹਾਲਤ ਹੋ ਕਰ ਦਿਓ ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਕਾਲ ਨੂੰ ਸਰਫਾਰੇ ਸਬੂਤ ਦੇਤੇ ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਿਸਾਬ ਕਿਤਾ ਬਣਦਾ ਤੁਸੀਂ ਇਹਨਾਂ ਨੂੰ ਦੇ ਦਿਓ ਤੇ ਪੁਸਕਾਰਦੇ ਕਿਉਂ ਨਹੀਂ ਕਰਦੇ ਭਾਈ ਅਗਰ ਕਿੰਨੇ ਤਹੋਂਗੇ ਬੇਟਾ ਇਹ ਕਰੋੜਾਂ ਦਾ ਮਾਮਲਾ ਜਿਸ ਤਰ੍ਹਾਂ ਹੈ ਇਹ ਕਦੇ ਨਹੀਂ ਰਿਹਾ ਤੇ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ ਕਿੱਥੇ ਜਾਉਂਗੇ ਬੇਬਸ ਹੋ ਕੇ ਹੁਣ ਇਸ ਤੋਂ ਬਾਅਦ ਤੇ ਤੁਸੀਂ ਕਹਿੰਦੇ ਗੈਂਗਸਟਰ ਮਾਰਿਓ ਫਰੋਟੀਆਂ ਲੈਂਦੇ ਆ ਨਾ ਯਾਰਾ ਤਾਂ ਬਿਨਾ ਫਰੋਟੀ ਤੋਂ ਸਾਰਾ ਕੁਝ ਮੇਰਾ ਘਰੋਂ ਜੜੀ ਜਾਂਦੇ ਨੇ ਇਹ ਇਹ ਗੈਂਗਸਟਰ ਨਹੀਂ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ ਆਟੋ ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ ਕਿ ਮੈਂ ਪ੍ਰੈਸ ਵਿੱਚ ਦੇਖੋ ਮੇਰੇ ਅਕਾਊਂਟ ਨਾਲ ਜੁੜੀ ਹੋਈ ਗੱਲ ਤੁਸੀਂ ਕਰੋੜਾਂ ਦੀ ਗੱਲ ਨਹੀਂ ਹੈ ਭਾਵੇਂ ਉਹ 10 ਰੁਪਏ ਨੇ ਯਾਰ ਕਲ ਮੁੱਕਦੀ ਹੈ ਭਾਵੇਂ 100 ਰੁਪਏ ਇੱਕ ਐਟੇ ਵੱਡੇ 스타 ਦੇ ਮਾਪੇ ਨੂੰ ਇੱਥੇ ਬੈਠਣਾ ਪੈ ਰਿਹਾ ਵਰਕਸਮਤੀ ਹੈ ਬੇਤਾ ਸਾਡੀ ਵਰਕਸਮਤੀ ਹੈ ਸਾਡੀ ਅਸੀਂ ਸਭ ਕੁਝ ਖੋ ਵੀ ਲਿਆ ਪਰ ਦੁੱਖ ਉਹ ਤੋਂ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ ਪਰੰਤੂ ਪ੍ਰਸ਼ਾਸਨ ਕੀ ਕਰਦਾ ਇਹ ਤਾਂ ਘਰ ਜਾਣ ਘਟੋ ਘਟ ਗਿਆ ਇਹਨਾਂ ਦਾ ਕੀ ਮਾਰਾ ਕਰਦੇ ਆ ਯਾਰ ਅਸੀਂ ਇੱਕ ਪਾਸੇ ਸਰਕਾਰ ਕਰੀਏ ਗੈਂਗਸਟਰ ਨਹੀਂ ਰਹਿਣ ਦਿੱਤੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰਦੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਨਹੀਂ ਤੁਸੀਂ ਗੈਂਗਸਟਰ ਕਿਉਂ ਮੰਨਦੇ ਹੋ? ਪਰੋਟਾਂ ਲੈਣਾਂ ਨੂੰ ਮੰਨਦੇ ਹੋ? ਬਿਲਕੁਲ ਉਹ ਤਾਂ 5 ਲੱਖ 10 ਲੱਖ 20 ਲੱਖ ਮੰਗਦੇ ਹੋਣਗੇ। ਆਹ ਕੌਣ ਨੇ? ਦੱਸ। ਨਾਲੇ ਤਾਂ ਇਹਨਾਂ ਨੂੰ ਕਿਉਂ ਸਹੂਲਤ ਦਿੱਤੀ ਜਾ ਰਹੀ ਹੈ? ਇਹਨਾਂ ਨੇ ਸਰਕਾਰ ਕਿਉਂ ਹੱਕ 'ਚ ਹੋਈ ਖੜੀ ਹੈ? ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਆ? ਕੁਛ ਬੀਜੇਪੀ ਵਾਲਿਆਂ ਨੇ ਕਰ ਲੇ। ਕੁਝ ਝਾੜੂ ਵਾਲੇ ਨੇ ਕਰ ਲਏ ਇਹਨਾਂ ਨੂੰ ਕੀ ਕਹੋਂਗੇ ਅੱਜ ਕੀ ਮੰਗ ਕੇ ਲੈ ਕੇ ਆਏ ਸੀ ਡੀਏਜੀ ਮੈਂ ਡੀਏਜੀ ਸਾਹਿਬ ਕੋਲੇ ਆਪਦਾ ਦੁੱਖ ਲੈ ਕੇ ਆਇਆ ਮੈਂ ਉਹਨਾਂ ਦਾ ਸਿੱਧਾ ਅਸਰ ਨੂੰ ਇਹ ਪੁੱਛਣਾ ਚਾਹੁੰਦਾ ਮੈਂ ਜੋ ਡੀਏਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਐ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਫਾਫਾ ਕਿਉਂ ਨਹੀਂ ਖੁੱਲਦਾ ਪਾਜੀ ਪੁੱਛਣੀ ਚਾਹੁੰਦਾ ਮੰਦਨ ਉਹਨਾਂ ਨਾਲ ਕੁਝ ਆਪਦਾ ਹੋਇਆ ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗੱਲ ਰਾਹੀਂ ਸਾਹਿਬ ਨੇ ਕੋਈ ਰਾਣੀ ਗਾਈ ਪਈ ਗੱਲ ਉਹਦੋਂ ਦਾ ਇੱਥੇ ਪੁਰਾ ਫਿਰਦਾ ਮੇਰੀ ਜੀ ਤੁਸੀਂ ਐ ਕਰਦੇ ਕਿਉਂ ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ ਕੇਵਲ ਸ਼ੂਟਰ ਤੁਹਾਡੇ ਕੋਲੇ ਨੇ ਉਹ ਤੋਂ ਅਗਲੀ ਗੱਲ ਨਹੀਂ ਖੁੱਲਦੀ ਕੀ ਪਤਾ ਹੁਣ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਅਸੀਂ ਕੀ ਮਾਰਾ ਕੀਤਾ ਯਾਰ ਮਾਨਸਾ ਪੁਲਿਸ ਦਾ ਸਵੇਰ 5 ਵਜੇ ਮੇਰੇ ਪੁੱਤ ਦੇ ਕਤਲ ਹੁੰਦਾ 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖਿਆਲੇ ਦੇ ਬਲੈਰੋ ਗੱਡੀਆਂ ਤਾਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ ਸੈਕਟਰੀ ਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ ਇੱਥੇ ਗੈਂਗਸਟਰ ਬੈਠੇ ਆ ਕਹਿੰਦੇ ਫੋਰਸ ਆਉਗੀ ਫੇਰ ਫੜਾਂਗੇ ਯਾਰ ਤਾਹੇ ਦਾ ਬਤੀਰਾ ਕਿਹੜੇ ਗੈਂਗਸਟਰ ਫੜੋਗੇ ਤੁਸੀਂ ਉਹੀ ਡਰਾਮੇ ਕਰੀ ਜੰਨੇ ਆ ਗਰੀਬਾਂ ਦੇ ਜਵਾਕ ਮਾਰਦੇ ਹੋ ਘਰਾਂ 'ਚ ਜਾ ਜਾ ਕੇ ਗੈਂਗਸਟਰ ਬੰਦਾ ਉਹ ਵੀ ਨਹੀਂ ਕਰਦੇ ਤੁਸੀਂ ਅਗਰ ਵਿਧਾਨ ਸਭਾ ਸੈਸ਼ਨ 'ਚ ਵੀ ਬੈਠੇ ਸੀ ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ ਇੱਕ ਹੌਸਲਾ ਦਿੱਤਾ ਗਿਆ ਸੀ ਲੱਗਦਾ ਵੀ ਉਹ ਪੂਰ ਚੜਦੇ ਆ ਜਾਂ ਕੱਲੀਆਂ ਕਰਦਾ ਨਾ ਨਾ ਇਹ ਸਰਕਾਰ ਤੋਂ ਪੱਲੋ ਇਸ ਪ੍ਰਤੋ ਬਿਲਕੁਲ ਫੇਲ ਹੈ ਜੀ ਬਿਲਕੁਲ ਮੈਂ ਤਾਂ ਮੈਦਾਨ ਇਹਨਾਂ ਦੀ ਨਿੰਦਿਆ ਕਰਨ ਨੂੰ ਜੀਭ ਨਹੀਂ ਕਰਦਾ ਬਾਈ ਜੀ 4 ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀ ਜਾਂਦੇ ਇੱਕੋ ਗੱਲ ਰਿਪੀਟ ਕਰੀ ਜਾਂਦੇ ਕੋਈ ਫਾਇਦਾ ਨਹੀਂ ਇਸ ਗੱਲ ਦਾ ਬਿਊਰੋ ਰਿਪੋਰਟ ਲੁਧਿਆਣਾ ਲਾਇਆ